30 ਸਾਲ ਅਮਰੀਕਾ ਰਹਿ ਕੇ ਵੀ ਹੋ ਗਈ ਗ੍ਰਿਫ਼ਤਾਰ। ਆਓ ਫਿਰ ਸੁਣੋ ਬੱਬਲੀ ਕੌਰ ਦੀ ਦਿਲ ਦਹਿਲਾਉਣ ਵਾਲੀ ਕਹਾਣੀ। ਨਾਲ ਕੁਝ ਤਸਵੀਰਾਂ ਤੁਹਾਨੂੰ ਅਸੀਂ ਦਿਖਾਵਾਂਗੇ ਕਿ ਕਿਵੇਂ 30 ਸਾਲ ਅਮਰੀਕਾ ਰਹਿਣਾ ਤੇ ਫਿਰ ਉਸ ਤੋਂ ਬਾਅਦ ਚੋਂ ਗ੍ਰਿਫ਼ਤਾਰ ਹੋ ਜਾਣਾ ਤੇ ਗ੍ਰਿਫ਼ਤਾਰ ਹੋ ਕੇ ਹੁਣ ਡੈਪੂਟੇਸ਼ਨ ਵਾਲੇ ਪਾਸੇ ਨੂੰ ਚੱਲ ਪੈਣਾ। ਇਹ ਕਹਾਣੀ ਆ ਸਾਡੀ ਇੱਕ ਪੰਜਾਬਣ ਬੱਬਲੀ ਕੌਰ ਦੀ, ਜਿਹੜੀ ਕਿ 30 ਸਾਲ ਅਮਰੀਕਾ ਰਹਿ ਕੇ ਗ੍ਰਿਫ਼ਤਾਰ ਹੋ ਗਈ। ਹੁਣ ਪੰਜਾਬੀਆਂ ਦੇ ਲਈ ਇਹਦੀ ਕਹਾਣੀ ਹੈ ਜਿਹੜੀ ਉਹ ਵੱਡੀ ਚੇਤਾਵਨੀ ਬਣ ਚੁੱਕੀ ਹੈ ਤੇ ਬੱਬਲੀ ਕੌਰ ਦੀ ਦਿਲ ਦਹਿਲਾਉਣ ਵਾਲੀ ਕਹਾਣੀ। ਦਿਲ ਦਹਿਲਾਉਣ ਵਾਲੀ ਕਹਾਣੀ ਕਿਉਂ ਆ ਜੀ ਇਹ? ਕਿਉਂਕਿ 60 ਸਾਲਾਂ ਦੀ ਮਾਂ ਨੂੰ ਅਮਰੀਕਾ ਨੇ ਹੁਣ ਜੇਲ੍ਹ 'ਚ ਸਿੱਟਿਆ। ਜੇਲ੍ਹ ਕਿਉਂ ਹੋਈ, ਕਿਹੜੇ ਦੋਸ਼ ਲੱਗੇ ਨੇ? 30 ਸਾਲਾਂ ਦੇ ਵਿੱਚ ਅਮਰੀਕਾ ਦੇ ਵਿੱਚ ਰਹਿ ਕੇ ਇਹੋ ਜਿਹਾ ਕੀ ਨਹੀਂ ਕਰ ਸਕੀ ਕਿ ਜਿਹਦੇ ਨਾਲ ਅਮਰੀਕਨ ਕਾਨੂੰਨ ਨੂੰ ਐਂ ਲੱਗੇ ਕਿ ਇਹ ਔਰਤ ਜਿਹੜੀ ਬਹੁਤ ਜੈਨੂਅਨ ਹੈ। ਆਓ ਤੁਹਾਨੂੰ ਇੱਕ ਮੈਂ ਕਹਾਣੀ ਸੁਣਾਉਣਾ, ਇੱਕ ਇਹੋ ਜਿਹੀ ਕਹਾਣੀ ਜਿਹੜੀ ਕਿ ਇੰਨੀ ਦਿਨੀ ਬਹੁਤ ਚਰਚਾ ਦੇ ਵਿੱਚ ਹੈ। ਪੰਜਾਬ ਤੋਂ ਵੱਖੋ ਵੱਖਰੇ ਹਿੱਸਿਆਂ ਤੋਂ ਸਾਨੂੰ ਕਾਲਸ ਆ ਰਹੀਆਂ ਸੀ ਕਿ ਬੱਬਲੀ ਕੌਰ ਦੀ ਕਹਾਣੀ ਤੁਸੀਂ ਕਿਉਂ ਨਹੀਂ ਪੇਸ਼ ਕਰ ਰਹੇ। ਸਕਰੀਨ ਤੇ ਜਿਹੜੀ ਤੁਸੀਂ ਮੇਰੇ ਇੱਧਰਲੇ ਹੱਥ ਫੋਟੋ ਦੇਖ ਰਹੇ ਹੋ ਜੀ, ਇਹ ਤਸਵੀਰਾਂ ਨੇ ਕਿ ਕਿਵੇਂ US green card ਦੇ ਲਈ ਬਾਇਓਮੈਟ੍ਰਿਕਸ ਹੋਣੇ ਸੀ ਤੇ ਫਿਰ ਕੀ ਕੁਝ ਬਣਿਆ। ਆਓ ਤੁਹਾਨੂੰ ਮੈਂ ਇਹ ਕਹਾਣੀ ਸੁਣਾਉਣਾ। ਅਮਰੀਕਾ ਦੇ ਵਿੱਚ ਰਹਿਣ ਵਾਲੀ 30 ਕੁ ਸਾਲਾਂ ਦੀ ਪੰਜਾਬਣ, 30 ਸਾਲਾਂ ਤੋਂ ਰਹਿਣ ਵਾਲੀ ਪੰਜਾਬਣ ਬੱਬਲੀ ਕੌਰ ਨੂੰ ਗ੍ਰੀਨ ਕਾਰਡ ਮਿਲਣ ਦੇ ਆਖਰੀ ਸਟੈਪ ਤੇ ਜਿਹੜਾ ਉਹ ਆਈਸ ਵਾਲਿਆਂ ਨੇ ਫੜ ਲਿਆ। ਆਈਸ ਇਮੀਗ੍ਰੇਸ਼ਨ ਨੂੰ ਲੈ ਕੇ ਜਿਹੜੀ ਇੱਕ ਨਵਾਂ ਡਿਪਾਰਟਮੈਂਟ ਬਣਾਇਆ ਗਿਆ ਜੀ ਅਮਰੀਕਾ ਦੇ ਵਿੱਚ, ਉਹਦਾ ਨਾਮ ਹੈ ਆਈਸ। ਸੋ ਇਹ ਬੱਬਲੀ ਕੌਰ ਨੂੰ ਆਖਰੀ ਸਟੈਪ ਤੇ ਜਿਵੇਂ ਲੁੱਡੋ ਦੇ ਵਿੱਚ ਕਹਿ ਲਓ ਵੀ 99 ਤੇ ਜਾ ਕੇ ਫਿਰ ਸੱਪ ਨੇ ਡੰਗ ਮਾਰਿਆ, ਫਿਰ ਲੁੱਡੋ ਆ ਜਿਹੜੀ ਉਹ ਰੀਸੈਟ ਹੋ ਗਈ ਤੇ ਉਹਨੂੰ ਤੀਜੇ ਚੌਥੇ ਜਾਂ ਜ਼ੀਰੋ ਤੋਂ ਫਿਰ ਪਹਿਲੇ ਨੰਬਰ ਤੋਂ ਸਟਾਰਟ ਕਰਨਾ ਪੈ ਗਿਆ। ਕੋਈ ਕ੍ਰਾਈਮ ਨਹੀਂ, ਕੋਈ ਕੁਛ ਵੀ ਨਹੀਂ, ਪਰ ਫਿਰ ਵੀ ਜੇਲ੍ਹ। ਇਹੋ ਜਿਹਾ ਕਿਉਂ ਵਾਪਰ ਰਿਹਾ? ਤੇ ਕੀ ਇਹ ਬੱਬਲੀ ਕੌਰ ਦੀ ਜਿਹੜੀ ਕਹਾਣੀ ਹੈ ਇਹ ਪੰਜਾਬੀ ਜਾਂ ਭਾਰਤੀ ਪਰਿਵਾਰਾਂ ਦੇ ਲਈ ਇੱਕ ਖਤਰੇ ਦੀ ਘੰਟੀ ਹੈ? ਪੂਰੀ ਵੀਡੀਓ ਵੇਖਿਓ, ਅਸੀਂ ਨਾਲ ਦੀ ਨਾਲ ਤੁਹਾਨੂੰ ਇਸ ਪੂਰੀ ਵੀਡੀਓ ਦੇ ਵਿੱਚ ਪੂਰੀ ਕਹਾਣੀ ਦੱਸਾਂਗੇ, ਤਸਵੀਰਾਂ ਦਿਖਾਵਾਂਗੇ, ਇਹਦੇ ਬਾਰੇ ਅਸੀਂ ਚਰਚਾ ਵੀ ਕਰਾਂਗੇ ਤੇ ਨਾਲ ਦੀ ਨਾਲ ਤੁਹਾਡੇ ਤੋਂ ਸਲਾਹ ਵੀ ਮੰਗਾਂਗੇ ਤੇ ਤੁਹਾਨੂੰ ਬਚਾਓ ਦੇ ਜਿਹੜੇ ਸਟੈਪ ਵੀ ਦੱਸਾਂਗੇ। ਸੋ ਸਾਨੂੰ ਮੌਂਟਰੀਅਲ ਹੈੱਡ ਆਫਿਸ ਤੋਂ ਵੀ ਬੱਬਲੀ ਕੌਰ ਜੀ ਬਾਰੇ ਅਪਡੇਟਸ ਆ ਰਹੀਆਂ ਨੇ ਤੇ ਮੈਂ ਅਰਸ਼ ਜੀ ਨੂੰ ਕਹੂੰ ਉਹਨਾਂ ਨਾਲ ਗੱਲਬਾਤ ਕਰਕੇ ਜਿਹੜੀ ਅਪਡੇਟ ਪ੍ਰੋਪਰ ਲੈ ਲਈ ਜਾਵੇ, ਕਿਉਂਕਿ ਇਹ ਕਹਾਣੀ ਇੰਨੀ ਸੰਜੀਦਗੀ ਨਾਲ ਕਵਰ ਕਰਨ ਵਾਲੀ ਹੈ ਤੇ ਇੰਸਟਰਕਸ਼ਨ ਜਿੱਥੇ BASSI ਸਾਹਿਬ ਦਾ ਵੀ ਮੈਸੇਜ ਆਇਆ ਕਿ ਕੋਈ ਪੱਖ ਨਾ ਛੱਡਿਆ ਜਾਵੇ ਤੇ ਇਹ ਕਹਾਣੀ ਨੂੰ ਕਹਾਣੀ ਨਾ ਪੇਸ਼ ਕੀਤਾ ਜਾਵੇ, ਇਹ ਕਹਾਣੀ ਤੋਂ ਸਿੱਖਿਆ ਲਈ ਜਾਵੇ। ਬਬਲਜੀਤ ਕੌਰ ਬਬਲੀ, ਉਮਰ 60 ਸਾਲ, ਅਮਰੀਕਾ ਦੇ ਵਿੱਚ 1 ਦਸੰਬਰ 2025 ਨੂੰ ਗ੍ਰੀਨ ਕਾਰਡ ਦੇ ਬਾਇਓਮੈਟ੍ਰਿਕਸ ਦੇਣ ਗਏ ਸੀ। ਬਾਇਓਮੈਟ੍ਰਿਕਸ ਅਪਾਇੰਟਮੈਂਟ ਦੇ ਦੌਰਾਨ ਇਹਨਾਂ ਨੂੰ ਆਈਸ ਨੇ ਗ੍ਰਿਫਤਾਰ ਕਰ ਲਿਆ ਤੇ ਬਬਲੀ ਜੀ 1994 ਤੋਂ ਇਹ ਮਾਤਾ ਜੀ ਜਿਹੜੇ ਅਮਰੀਕਾ ਦੇ ਵਿੱਚ ਰਹਿ ਰਹੇ ਨੇ, ਯਾਨੀ ਕਿ 30 ਸਾਲਾਂ ਤੋਂ ਵੀ ਜ਼ਿਆਦਾ ਹੋ ਗਿਆ। ਇਹੋ ਜਿਹਾ ਕੀ ਕੀਤਾ ਬਬਲੀ ਜੀ ਨੇ ਜਿਹਦੇ ਨਾਲ ਇਸ ਵੇਲੇ ਉਹ ਵੱਖੋ ਵੱਖਰੇ ਅਖਬਾਰਾਂ, ਟੀਵੀ ਚੈਨਲਾਂ ਦਾ, ਸੋਸ਼ਲ ਮੀਡੀਆ ਦੇ ਵਿੱਚ ਕਿਉਂ ਉਹਨਾਂ ਦੀ ਫੋਟੋ, ਕਿਉਂ ਉਹਨਾਂ ਦਾ ਨਾਮ ਘੁੰਮ ਰਿਹਾ ਤੇ ਵੱਡੀਆਂ ਵੱਡੀਆਂ ਵੈਬਸਾਈਟਾਂ ਤੇ ਉਹਨਾਂ ਦੀਆਂ ਤਸਵੀਰਾਂ ਛਪ ਰਹੀਆਂ, ਉਹਨਾਂ ਬਾਰੇ ਲਿਖਿਆ ਜਾ ਰਿਹਾ। ਕੀ ਆ ਇਹ ਖਬਰ? ਜੇ ਮੈਂ ਪੂਰੀ ਤੁਹਾਨੂੰ ਦੱਸਾਂ ਤਾਂ ਬਬਲੀ ਜੀ ਕੈਲੀਫੋਰਨੀਆ ਦੇ ਲੌਂਗ ਬੀਚ ਵਿੱਚ ਇਹ ਰਹਿੰਦੇ ਸਨ। ਉਹ ਆਪਦੇ ਬੱਚਿਆਂ ਦੇ ਨਾਲ, ਆਪਣੇ ਪੂਰੇ ਪਰਿਵਾਰ ਦੇ ਨਾਲ ਜਿਹੜਾ ਇੱਕ ਰੈਸਟੋਰੈਂਟ ਚਲਾਉਂਦੇ ਆ ਜਿਹਦਾ ਨਾਮ Nataraj Cuisines of India and Nepal. ਤੇ 25 ਸਾਲ ਉਹਨਾਂ ਨੇ ਨੌਕਰੀ ਵੀ ਅਮਰੀਕਾ ਦੇ ਵਿੱਚ ਕੀਤੀ, ਕੋਈ ਉਹਨਾਂ ਦਾ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ। ਪਰਿਵਾਰ ਦੇ ਨਾਲ ਬਹੁਤ ਇੱਕ ਖੁਸ਼ੀ ਦੀ ਜ਼ਿੰਦਗੀ ਜਿਉਂਦੇ ਰਹੇ, ਬਹੁਤ ਸੋਹਣਾ ਉਹਨਾਂ ਨੂੰ ਅਮਰੀਕਾ ਲੱਗਦਾ ਰਿਹਾ। ਉਹਨਾਂ ਦੀ ਜੇ ਬੱਚਿਆਂ ਦੀ ਗੱਲ ਕਰੀਏ, ਉਹਨਾਂ ਦੇ ਪਰਿਵਾਰ ਦੀ ਗੱਲ ਕਰੀਏ, ਉਹਨਾਂ ਦੇ ਬੱਚੇ, ਉਹਨਾਂ ਦੀ ਧੀ ਅਮਰੀਕਾ ਦੀ ਸਿਟੀਜ਼ਨ ਹੈ ਤੇ ਉਹਨਾਂ ਨੇ ਗ੍ਰੀਨ ਕਾਰਡ ਪਟੀਸ਼ਨ ਜਿਹੜੀ ਉਹ ਅਪਰੂਵ ਕਰਵਾ ਲਈ ਸੀ ਤੇ ਸਾਰਾ ਕੁਝ ਉਹਨਾਂ ਦਾ ਲੀਗਲ ਸੀ। 1 ਦਸੰਬਰ 2025 ਦਾ ਦਿਨ ਇਹੋ ਜਿਹਾ ਇੱਕ ਮਾੜਾ ਦਿਨ ਚੜ੍ਹਦਾ ਕਿ ਜਿੱਦੇ ਉਹ ਫਿੰਗਰਪ੍ਰਿੰਟ, ਜਿਨ੍ਹਾਂ ਨੂੰ ਬਾਇਓਮੈਟ੍ਰਿਕਸ ਵੈਸੇ ਆਪਾਂ ਸਾਰੇ ਸਮਝਦੇ ਹਾਂ, ਜਿੱਦਾਂ ਆਪਣੇ ਕਿਸੇ ਵੀ ਇਮੀਗ੍ਰੇਸ਼ਨ ਸਟੈਪ ਤੇ ਆਪਾਂ ਆਪਣੀ ਫਾਈਲ ਪ੍ਰੋਸੈਸ ਕਰਦੇ ਹਾਂ, ਫਿਰ ਸਾਡੇ ਬਾਇਓਮੈਟ੍ਰਿਕਸ ਹੁੰਦੇ ਨੇ। ਸੋ 1 ਦਸੰਬਰ ਇੱਕ ਇਹੋ ਜਿਹਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਮਾੜਾ ਦਿਨ ਚੜ੍ਹਿਆ ਕਿ ਬਾਇਓਮੈਟ੍ਰਿਕਸ ਫਿੰਗਰਪ੍ਰਿੰਟ ਦੇਣ ਦੇ ਲਈ ਜਦੋਂ USCIS office ਗਏ ਤਾਂ ਅਚਾਨਕ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਅਚਾਨਕ ਹੀ ਆਈਸ ਏਜੰਟਾਂ ਨੇ ਉਹਨਾਂ ਦੇ ਹੱਥ ਕੜੀਆਂ ਲਾ ਲਈਆਂ। ਇੱਕ 60 ਸਾਲ ਦੀ ਔਰਤ ਜਿਹੜੀ 30 ਸਾਲਾਂ ਤੋਂ ਅਮਰੀਕਾ ਰਹਿ ਰਹੀ ਹੈ, ਜਿਹਦਾ ਸਾਰਾ ਕੁਝ ਇੱਥੇ ਅਮਰੀਕਾ ਨਾਲ ਜੁੜਿਆ, ਸਡਨ ਤੁਸੀਂ ਕਿਸੇ ਆਫਿਸ ਦੇ ਵਿੱਚ ਜਾਓ, ਕੀ ਉਸ ਮਾਂ ਤੇ, ਕੀ ਉਸ ਬਬਲੀ ਜੀ ਤੇ ਜਿਹੜਾ ਉਹਦੇ ਦਿਲ ਤੇ ਗੱਲ ਚੜ੍ਹੀ ਉਤਰੀ ਹੋਣਗੀਆਂ, ਕੀ ਉਹ ਮੰਜ਼ਰ ਹੋਏਗਾ ਜੀ ਕਿੱਡਾ ਦਰਦਨਾਕ। ਵਕੀਲ ਵੀ ਉਹਨਾਂ ਦੇ ਬੱਚਿਆਂ ਨੇ, ਉਹਨਾਂ ਦੇ ਪਰਿਵਾਰ ਨੇ ਉਹਦੇ ਵਿੱਚ ਐਡ ਕਰਨ ਦੀ ਕੋਸ਼ਿਸ਼ ਕੀਤੀ ਕਿ ਵਕੀਲਾਂ ਦੇ ਥਰੂ ਉਹਨਾਂ ਨੂੰ ਕਢਾ ਲਿਆ ਜਾਵੇ, ਪਰ ਵਕੀਲ ਨਾਲ ਵੀ ਗੱਲ ਨਹੀਂ ਕਰਨ ਦਿੱਤੀ ਬਬਲੀ ਨੂੰ ਤੇ ਫਿਰ ਉਹਨਾਂ ਨੂੰ ਲੈ ਗਏ ਆਈਸ ਵਾਲੇ। ਪਰਿਵਾਰ ਨੂੰ ਕਈ ਘੰਟਿਆਂ ਤੱਕ ਇਹ ਨਹੀਂ ਪਤਾ ਲੱਗਿਆ ਕਿ ਆਈਸ ਵਾਲੇ ਜਿਹੜੇ ਬਬਲੀ ਜੀ ਨੂੰ ਉਹ ਕਿੱਥੇ ਲੈ ਕੇ ਗਏ ਨੇ। ਬਾਅਦ ਦੇ ਵਿੱਚ ਜਿੱਥੇ ਵੱਖੋ ਵੱਖਰੀਆਂ ਜਾਂਚ ਏਜੰਸੀਆਂ ਦੇ ਨਾਲ ਗੱਲ ਕੀਤੀ, ਪਤਾ ਲੱਗਿਆ ਕਿ ਉਹ ਜਿਹੜੇ ਇੱਕ ਪੁਰਾਣੀ ਜੇਲ੍ਹ ਜਿਹਨੂੰ ਐਟਲਾਂਟੋ ਆਈਸ ਪ੍ਰੋਸੈਸਿੰਗ ਸੈਂਟਰ ਕਿਹਾ ਜਾਂਦਾ, ਉੱਥੇ ਬੰਦ ਹੈ ਤੇ ਉਹਨਾਂ ਦੇ ਪੈਰਾਂ ਦੇ ਵਿੱਚ ਵੀ ਤੇ ਉਹਨਾਂ ਦੇ ਹੱਥਾਂ ਤੇ ਵੀ ਹੱਥ ਘੜੀਆਂ ਲੱਗੀਆਂ ਤੇ ਪੈਰਾਂ ਦੇ ਵਿੱਚ ਉਹਨਾਂ ਦੇ ਬੇੜੀਆਂ ਲੱਗੀਆਂ।
ਕੀ ਕਾਰਨ ਬਣੇ ਕਿ ਬਬਲੀ ਜੀ ਜਿਹੜੇ ਆਪਣੀ ਜ਼ਿੰਦਗੀ ਦਾ ਐਡਾ ਮਹੱਤਵਪੂਰਨ ਹਿੱਸਾ ਅਮਰੀਕਾ ਨੂੰ ਦੇਣ ਦੇ ਲਈ, ਅਮਰੀਕਾ ਨੂੰ ਅੱਗੇ ਤੋਰਨ ਦੇ ਲਈ, ਕਿਉਂਕਿ ਜਿੰਨੇ ਆਪਾਂ ਸਿਟੀਜ਼ਨ ਹੈ, ਹਰ ਇੱਕ ਬੰਦਾ ਜਿਹੜੇ ਦੇਸ਼ ਦੇ ਵਿੱਚ ਰਹਿ ਰਿਹਾ ਉਹ ਕੋਈ ਨਾ ਕੋਈ ਇਹੋ ਜਿਹੀ ਕੋਸ਼ਿਸ਼ ਕਰ ਰਿਹਾ ਵੀ ਜਿਹਦੇ ਨਾਲ ਜਿੱਥੇ ਅਸੀਂ ਰਹਿੰਦੇ ਹਾਂ ਉਹ ਦੇਸ਼ ਤਰੱਕੀ ਕਰ ਸਕੇ। ਪਰਿਵਾਰ ਨਾਲ ਸਾਡੀ ਜਦੋਂ ਗੱਲ ਹੋਈ ਤਾਂ ਪਰਿਵਾਰ ਦਾ ਸਾਨੂੰ ਕਹਿਣਾ ਕਿ ਜਿਹੜਾ ਜਦੋਂ ਸਾਨੂੰ ਪਤਾ ਲੱਗਿਆ ਕਿ ਬਬਲੀ ਜੀ ਦੇ ਪੈਰਾਂ ਹੱਥਾਂ ਦੇ ਵਿੱਚ ਹੱਥ ਕੜੀਆਂ ਲੱਗੀਆਂ, ਉਹ ਬੱਝੇ ਹੋਏ ਨੇ, ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਦੱਸਿਆ ਕਿ ਜਿਹੜੀ ਇਹ ਜੇਲ੍ਹ ਪੁਰਾਣੀ ਸੀਗੀ, ਪ੍ਰੋਸੈਸਿੰਗ ਸੈਂਟਰ ਸੀ, ਇਹ ਅਮਰੀਕਾ ਵਿੱਚ ਇਮੀਗ੍ਰੇਸ਼ਨ ਇਨਫੋਰਸਮੈਂਟ ਦੀ ਇੱਕ ਸਖਤੀ ਦਾ ਹਿੱਸੇ ਹੇਠ, ਜਿਹੜੇ ਸਖਤੀ ਵਾਲੇ ਮਾਰ ਹੇਠ ਲੋਕ ਆ ਜਾਂਦੇ ਨੇ, ਉਹਨਾਂ ਨੂੰ ਇੱਥੇ ਲਿਆ ਜਾਂਦਾ। ਤੇ ਇੱਥੇ ਕੁਝ ਲੋਕ ਇਹ ਵੀ ਮਹਿਸੂਸ ਕਰਦੇ ਨੇ ਕਿ ਜਿਹੜੇ ਭਾਰਤੀ ਆ ਉਹਨਾਂ ਨੂੰ ਇੱਥੇ ਟਾਰਗੇਟ ਕੀਤਾ ਜਾਂਦਾ ਕਿ ਆਈਸ ਵਾਲੇ ਸ਼ਾਇਦ ਉਹਨਾਂ ਨੂੰ ਹੀ ਜ਼ਿਆਦਾ ਫੜਦੇ ਨੇ। ਇਹਦਾ ਵੀ ਸੱਚ ਕੀ ਆ, ਝੂਠ ਕੀ ਆ, ਅੱਗੇ ਚੱਲ ਕੇ ਆਪਾਂ ਗੱਲਬਾਤ ਕਰਾਂਗੇ। ਪਰ ਸਾਡੇ ਪੰਜਾਬੀ ਤੇ ਭਾਰਤੀ ਕਮਿਊਨਿਟੀ ਦੇ ਲਈ ਇੱਕ ਵੱਡਾ ਝਟਕਾ ਹੈ। ਇਹ ਝਟਕਾ ਕਿਉਂ ਹੈ? ਕਿਉਂਕਿ ਸੋਚੋ ਵੀ ਤੁਸੀਂ 30 ਸਾਲ ਕਿਸੇ ਦੇਸ਼ ਦੇ ਵਿੱਚ ਰਹੇ ਹੋ, ਗ੍ਰੀਨ ਕਾਰਡ ਤੁਹਾਨੂੰ ਮਿਲਣ ਵਾਲਾ, ਕਦੇ ਕੋਈ ਕ੍ਰਾਈਮ ਤੁਸੀਂ ਨਹੀਂ ਕੀਤਾ, ਰੈੱਡ ਲਾਈਟ ਕਦੇ ਤੁਸੀਂ ਨਹੀਂ ਟੱਪੀ, ਕੋਈ ਕਾਨੂੰਨ ਦੀ ਕਿਤਾਬ ਦੇ ਵਿੱਚ ਕੋਈ ਇਹੋ ਜਿਹੀ ਸ਼ੈ ਹੀ ਨਹੀਂ ਜਿਹੜੀ ਤੁਹਾਡੇ ਅਗੇਂਸਟ ਬੋਲਦੀ ਹੋਵੇ, ਅਚਾਨਕ ਤੁਸੀਂ ਗ੍ਰਿਫਤਾਰ ਹੋ ਜਾਓ। ਇਹਦੀ ਸੱਚਾਈ ਕੀ ਹੈ ਜਾਂ ਤੁਹਾਨੂੰ ਇਹਦੇ ਬਾਰੇ ਹੋਰ ਜਾਣਕਾਰੀ ਕੀ ਹੈ, ਤੁਸੀਂ ਸਾਨੂੰ ਦੱਸ ਸਕਦੇ ਹੋ। ਜਿੰਨੀ ਇਨਫੋਰਮੇਸ਼ਨ ਸਾਡੇ ਤੱਕ ਪਹੁੰਚੀ ਤੁਹਾਨੂੰ ਅਸੀਂ ਦੱਸੀ ਕਿ ਕਿਵੇਂ ਬਾਇਓਮੈਟ੍ਰਿਕ ਦੀ ਇੱਕ ਡੇਟ ਉਹਨਾਂ ਦੀ ਜ਼ਿੰਦਗੀ ਦੇ ਵਿੱਚ 1 ਦਸੰਬਰ ਦਾ ਦਿਨ ਐਡਾ ਭਿਆਨਕ ਹੋ ਗਿਆ ਤੇ ਉਹ ਗ੍ਰੀਨ ਕਾਰਡ ਦੇ ਜਾਲ ਦੇ ਵਿੱਚ ਬੱਬਲੀ ਕੌਰ ਜੀ, ਸਾਡੇ ਬੱਬਲਜੀਤ, ਇੰਨੇ ਗੰਭੀਰ ਫਸ ਗਏ ਕਿ ਹੁਣ ਜਿੰਨੇ ਸਾਡੇ ਇਸ ਪ੍ਰੋਸੈਸ ਦੇ ਵਿੱਚ ਸੀ, ਗ੍ਰੀਨ ਕਾਰਡ ਦੇ ਪ੍ਰੋਸੈਸ ਦੇ ਵਿੱਚ ਸੀ, ਉਹਨਾਂ ਨੇ ਤਾਂ ਡਰਨਾ ਹੀ ਡਰਨਾ, ਤੇ ਉਹਨਾਂ ਤੋਂ ਵੀ ਜਿਹੜੇ ਇੱਕ ਸਟੈਪ ਥੱਲੇ ਨੇ, ਜਿਹੜੇ ਰਿਫਿਊਜੀ ਕੇਸਾਂ ਵਾਲੇ ਨੇ, ਜਿਹੜੇ ਜਾਂ ਜਮਾਂ ਹੀ ਕਾਗਜ਼ਾਂ ਤੋਂ ਬਿਨਾਂ ਉੱਥੇ ਰਹਿ ਰਹੇ ਨੇ, ਉਹ ਇਸ ਵੇਲੇ ਬੁਰੀ ਤਰ੍ਹਾਂ ਨਾਲ ਡਰ ਚੁੱਕੇ ਨੇ। ਤੇ ਇਹ ਆਉਣ ਵਾਲੇ ਸਾਡੇ ਜਿਹੜੇ ਅਮਰੀਕਾ ਦੇ ਵਿੱਚ ਜਾਣ ਵਾਲੇ ਸਾਡੇ ਪੰਜਾਬੀ ਭਾਰਤੀ ਲੋਕ ਨੇ, ਉਹਨਾਂ ਲਈ ਵੀ ਇੱਕ ਵੱਡੀ ਚੇਤਾਵਨੀ ਹੈ। ਜਿਹੜੇ ਸਾਡੇ ਇਸ ਵੇਲੇ ਸ਼ੋਅ ਦੇ ਨਾਲ ਲੇਟ ਜੁੜੇ ਨੇ, ਮੈਂ ਉਹਨਾਂ ਨੂੰ ਵੀ ਇੱਕ ਵਾਰੀ ਫੇਰ ਦੱਸ ਦਿਆਂ ਵੀ ਇਹ ਟੀਵੀ ਤੇ ਜਿਹੜੀਆਂ ਤੁਸੀਂ ਤਸਵੀਰਾਂ ਨਾਲ ਦੀ ਨਾਲ ਦਿਖਾ ਰਹੇ ਹਾਂ, ਕੁਝ ਤਸਵੀਰਾਂ ਤੁਹਾਨੂੰ ਜਿਹੜੀਆਂ ਦਿਖਾ ਰਹੇ ਹਾਂ ਜਿਹਦੇ 'ਚ ਤੁਸੀਂ ਆਹ ਵਿਅਕਤੀ ਦੇਖ ਰਹੇ ਹੋ ਜਿਹੜਾ ਗ੍ਰਿਲ ਜੀ ਕੋਲ ਬੈਠਾ। ਇਹ ਤੁਹਾਨੂੰ ਇੱਕ ਅਸੀਂ ਅਹਿਸਾਸ ਕਰਾਉਣਾ ਚਾਹੁੰਦੇ ਹਾਂ ਵੀ ਜਦੋਂ ਕੋਈ 2 ਨੰਬਰ ਦੇ ਵਿੱਚ ਉੱਥੇ ਅਮਰੀਕਾ ਦੇ ਵਿੱਚ ਜਾਂਦਾ ਬੰਦਾ, ਕਿਹੋ ਜਿਹੀਆਂ ਉਹਨੂੰ ਹੱਦਾਂ ਟੱਪਣੀਆਂ ਪੈਂਦੀਆਂ, ਕਿੰਨਾ ਆਪਣੇ ਸਰੀਰ ਤੇ ਕਸ਼ਟ ਸਹਿਣਾ ਪੈਂਦਾ, ਫਿਰ ਜਦੋਂ ਅਮਰੀਕਾ ਦੇ ਵਿੱਚ ਚੱਲ ਜਾਂਦਾ ਤੇ ਫਿਰ ਕਿਸ ਕਦਰ ਜਿਹੜਾ ਉਹ ਇੰਨੇ ਤਸੀਹੇ ਝੱਲਦੇ ਝੱਲਦੇ ਲੋਕ ਤੇ ਵਕੀਲਾਂ ਨੂੰ ਪੈਸਾ ਪੱਟਦੇ ਆ, ਲੁਕ ਛਿਪ ਕੇ ਰਹਿੰਦੇ ਆ, ਤੇ ਕਈ ਕਹਾਣੀਆਂ ਬਣ ਜਾਂਦੀਆਂ ਬੱਬਲੀ ਕੌਰ ਦੀ ਕਹਾਣੀ ਵਾਂਗੂ, ਜਿਹੜੇ ਕਿ 30-30 ਸਾਲ ਕਿਸੇ ਬੇਗਾਨੇ ਮੁਲਕ ਦੇ ਵਿੱਚ ਆਏ ਡਰਿਆਂ ਵਾਂਗੂ ਰਹਿੰਦੇ ਆ ਵੀ ਪਤਾ ਨਹੀਂ ਕੀ ਬਣਨਾ। ਇਹਦੇ ਲਈ ਇਹ ਕਹਾਣੀ ਇੱਕ ਨਹੀਂ, ਇਹੋ ਜਿਹੀਆਂ ਕਹਾਣੀਆਂ ਬਹੁਤ ਨੇ ਜੀ। ਇਹ ਬਬਲੀ ਦੀ ਕਹਾਣੀ ਤੋਂ, ਬਬਲੀ ਭੈਣ ਜੀ ਦੀ ਕਹਾਣੀ ਤੋਂ ਸਾਨੂੰ ਸਿੱਖਣ ਦੀ ਲੋੜ ਹੈ। ਤਸਵੀਰਾਂ ਇਹਨਾਂ ਦੀਆਂ ਬਹੁਤ ਨੇ ਸੋਸ਼ਲ ਮੀਡੀਆ ਤੇ, ਇਹਨਾਂ ਦੇ ਪਰਿਵਾਰ ਦੀਆਂ ਤਸਵੀਰਾਂ ਵੀ ਵਾਇਰਲ ਹੋ ਰਹੀਆਂ ਨੇ, ਹੋਰ ਵੀ ਬਹੁਤ ਕੁਝ ਹੋ ਰਿਹਾ। ਅਸੀਂ ਪਰ ਸੋਚਿਆ ਵੀ ਅਸੀਂ ਤੁਹਾਨੂੰ ਉਹ ਡਿਟੇਲ ਦੇ ਵਿੱਚ ਇਹਨਾਂ ਦੇ ਪਰਿਵਾਰ ਬਾਰੇ ਇੰਨੀਆਂ ਤਸਵੀਰਾਂ ਨਹੀਂ ਦਿਖਾਵਾਂਗੇ, ਕੋਈ ਇਹਨਾਂ ਦੇ ਆਪਾਂ ਵਿਆਹ ਦੀ ਐਲਬਮ ਨਹੀਂ ਤੁਹਾਨੂੰ ਸ਼ੋਅ ਕਰਨੀ। ਪਰ ਕੁਝ ਸੋਸ਼ਲ ਮੀਡੀਆ ਤੇ ਲੋਕ ਜਿਹੜੇ ਹੱਦਾਂ ਟੱਪਦੇ ਨੇ, ਸ਼ਾਇਦ ਉਹਨਾਂ ਨੂੰ ਬੇਨਤੀ ਕਰਦੇ ਆ, ਕਿਉਂਕਿ ਪਰਿਵਾਰ ਬੜਾ ਦੁੱਖ ਦੇ ਵਿੱਚ ਆ। ਹੁਣ ਉਹਨਾਂ ਨੂੰ ਪਬਲਿਸਿਟੀ ਤਾਂ ਚਾਹੀਦੀ ਨਹੀਂ, ਉਹਨਾਂ ਨੇ ਇੱਕ ਨਵਾਂ ਬਿਜ਼ਨਸ ਤਾਂ ਕੋਈ ਖੋਲ੍ਹਿਆ ਹੀ ਨਹੀਂ, ਤੇ ਜਾਂ ਬਬਲੀ ਜੀ ਕੋਈ ਸੂਟ ਵੇਚਣ ਤਾਂ ਲੱਗੇ ਨਹੀਂ ਕਿ ਉਹਨਾਂ ਨੂੰ ਉੱਥੇ ਮਸ਼ਹੂਰੀ ਚਾਹੀਦੀ ਹੈ। ਸੋ ਤੁਹਾਨੂੰ ਇਹਨਾਂ ਨੂੰ ਵੀ ਮੈਂ ਅਪੀਲ ਕਰਨੀ ਚਾਹੂੰਗਾ, ਜਿਹੜੇ ਲੋਕ ਇਹੋ ਜਿਹੀਆਂ ਹਰਕਤਾਂ ਕਰ ਰਹੇ ਨੇ, ਪਰਿਵਾਰ ਤੇ ਏਡਾ ਵੱਡਾ ਦੁੱਖ ਵਰਕਿਆ, ਤੇ ਤੁਸੀਂ ਹੁਣ ਜੇ ਉਹਨਾਂ ਦੀਆਂ ਐਂ ਤਸਵੀਰਾਂ ਵਾਇਰਲ ਕਰੋਗੇ ਜੀ, ਆਹ ਬਬਲੀ ਸੀ ਜੀ, ਆਹ ਇਹਦੀ ਕੁੜੀ ਹੈ ਜੀ, ਆਹ ਦੇਖੋ ਇਹ ਕੁੜੀ ਇਹਦੀ ਐਂ ਰੋ ਰਹੀ ਹੈ, ਇਹਦਾ ਪਤੀ ਐਂ ਉੱਜੜ ਗਿਆ, ਉਹ ਗੱਲਾਂ ਦੇ ਵਿੱਚ ਨਾ ਪਾਓ। ਇਹ ਅੱਗ ਜਿਹੜੀ ਬਾਹਰ ਲੱਗੀ ਸੱਜਣੋਂ, ਕੱਲ੍ਹ ਨੂੰ ਜੇ ਆਪਦੇ ਘਰੇ ਆ ਗਈ ਤੁਹਾਡੇ ਮੂੰਹ ਨਹੀਂ ਬਣਨੇ, ਸਿੱਧੀ ਸਾਫ਼ ਸਪਸ਼ਟਾਂ ਦੇ ਵਿੱਚ ਗੱਲ ਹੈ। ਪਰ ਅਮਰੀਕਾ 'ਚ ਜਿਹੜੇ ਬੰਦੇ ਰਹਿੰਦੇ ਆ ਇਸ ਤਰ੍ਹਾਂ ਨਾਲ, ਸਾਡੇ ਪੰਜਾਬੀ ਭਾਰਤੀ ਲੋਕ, ਤਾਂ ਉਹਨਾਂ ਲਈ ਕੁਝ ਟਿਪਸ ਜ਼ਰੂਰ ਸਾਡੀ ਟੀਮ ਨੇ ਇੱਕ ਸੋਚਿਆ, ਕਿਉਂਕਿ ਅਸੀਂ ਦੇਖੋ ਇਮੀਗ੍ਰੇਸ਼ਨ ਵਕੀਲ ਨਹੀਂ ਹੈਗੇ, ਅਸੀਂ ਸਿਰਫ ਤੁਹਾਨੂੰ ਦੱਸ ਸਕਦੇ ਹਾਂ ਵੀ ਤੁਸੀਂ ਕੀ ਕਰ ਸਕਦੇ ਹੋ, ਪਰ ਫਿਰ ਵੀ ਇੱਕ ਪ੍ਰੋਫੈਸ਼ਨਲ ਦੀ ਸਲਾਹ ਲਓ ਤੇ ਹਮੇਸ਼ਾ ਟਰਾਈ ਕਰੋ ਕਿ ਜਦੋਂ ਤੁਹਾਡੀ ਕੋਈ ਗ੍ਰੀਨ ਕਾਰਡ ਜਾਂ ਵੀਜ਼ਾ ਅਪਾਇੰਟਮੈਂਟ ਹੈ ਤੇ ਤੁਸੀਂ ਟਰਾਈ ਕਰਨਾ ਅਮਰੀਕਾ ਦੇ ਵਿੱਚ ਵੀ ਇਕੱਲੇ ਨਹੀਂ ਜਾਣਾ, ਕੋਈ ਨਾ ਕੋਈ ਆਪਣਾ ਵਕੀਲ ਨਾਲ ਲੈ ਕੇ ਜਾਓ, ਰਜਿਸਟਰਡ ਇਮੀਗ੍ਰੇਸ਼ਨ ਅਟਾਰਨੀ ਲੈ ਕੇ ਜਾਓ, ਸਟੇਟਸ ਪ੍ਰੋਪਰ ਜਿਹੜਾ ਚੈੱਕ ਕਰਕੇ ਜਾਓ ਕਿ ਜਿਹੜਾ ਇੱਕ ਵੈਬਸਾਈਟ ਵੀ ਹੈ US government ਦੀ uscis.gov, ਉਹਦੇ ਤੇ ਆਪਣੇ ਕੇਸ ਦਾ ਸਟੇਟਸ ਆ ਜਿਹੜਾ ਉਹ ਜ਼ਰੂਰ ਦੇਖੋ। ਜੇ ਤੁਹਾਨੂੰ ਲੱਗਦਾ ਕੋਈ ਪੁਰਾਣਾ ਇਸ਼ੂ ਵੀ ਸੀ ਤਾਂ ਅਥਾਰਟੀਜ਼ ਨੂੰ ਦੱਸੋ, ਭਾਈ ਆਹ ਸਾਡੀ ਜ਼ਿੰਦਗੀ ਦੇ ਵਿੱਚ ਆਹ ਸਾਡੇ ਕੇਸ ਦੇ ਵਿੱਚ ਤਬਦੀਲੀ ਆ ਗਈ, ਫਿਰ ਤੁਸੀਂ ਬਚ ਸਕਦੇ ਹੋ। ਨਹੀਂ ਤੁਸੀਂ ਬੱਬਲੀ ਕੌਰ ਦੀ ਥਾਂ ਤੇ ਕੱਲ੍ਹ ਨੂੰ ਤੁਹਾਡਾ ਨਾਂ ਵੀ ਆ ਸਕਦਾ। ਡਾਕੂਮੈਂਟਸ ਜਿਹੜੇ ਤੁਹਾਡੇ ਕੋਲੇ ਨੇ ਉਹ ਹਮੇਸ਼ਾ ਤਿਆਰ ਰੱਖੋ, ਸਾਰੇ ਪੇਪਰ, ਪਟੀਸ਼ਨ, ਅਪਰੂਵਲ ਕਦੋਂ ਮਿਲੀ, ਕੋਈ ਕ੍ਰਿਮੀਨਲ ਰੈਕੋਰਡ ਸੀ ਜਾਂ ਨਹੀਂ ਸੀ, ਪ੍ਰੋਪਰ ਉਹ ਤੁਹਾਡੇ ਕੋਲੇ ਪ੍ਰੂਫ ਰਹਿਣਾ ਚਾਹੀਦਾ। ਜੇ ਤੁਹਾਨੂੰ ਫਿਰ ਵੀ ਡਰ ਲੱਗਦਾ ਤਾਂ ਅਸੀਂ ਪੰਜਾਬੀ, ਅਸੀਂ ਭਾਰਤੀ ਲੋਕ ਹਾਂ, ਸਾਡੇ ਲੋਕ ਹਮੇਸ਼ਾ ਹੀ ਇੱਕ ਦੂਜੇ ਦੀ ਮਦਦ ਕਰਨ ਦੇ ਲਈ ਅੱਗੇ ਰਹਿੰਦੇ ਨੇ, ਇੱਕ ਦੂਜੇ ਦੀ ਹੈਲਪ ਕਰਦੇ ਨੇ। ਤੁਸੀਂ ਟਰਾਈ ਕਰੋ ਕਿ ਕਿਸੇ ਗੁਰੂ ਘਰ, ਕਿਸੇ ਮੰਦਰ, ਕਿਸੇ ਮਸਜਿਦ ਜਾਂ ਪੰਜਾਬੀ ਐਸੋਸੀਏਸ਼ਨਾਂ ਨੂੰ ਜਾਂ ਹੋਰ ਇਹੋ ਜਿਹੀਆਂ ਜਿਹੜੇ ਲੋਕ ਨੇ ਉਹਨਾਂ ਨੂੰ ਮਿਲੋ ਜਿਹੜੇ ਕਿ ਤੁਹਾਡੀ ਮਦਦ ਕਰ ਸਕਣ, ਜਿਹੜੇ ਕਿ ਤੁਹਾਨੂੰ ਸਹੀ ਰਸਤੇ ਤੇ ਲੈ ਕੇ ਜਾ ਸਕਣ। ਸੋ ਇਸ ਤਰ੍ਹਾਂ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਵੱਡੀ ਲੋੜ ਬਣ ਚੁੱਕੀ ਹੈ ਜੀ ਕਿ ਤੁਸੀਂ ਸਹੀ ਤਰੀਕੇ ਦੇ ਨਾਲ ਆਪਣੀਆਂ ਅਪੀਲਾਂ ਲਾਓ। ਤੇ ਨਵੇਂ ਆਉਣ ਵਾਲਿਆਂ ਲਈ ਮੈਂ ਹੱਥ ਬੰਨ੍ਹਦਾ ਜੀ, ਨਵੇਂ ਵਾਲਿਆਂ ਨੂੰ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਵਿਦੇਸ਼ ਹੁਣ ਓਨਾ ਸੇਫ ਨਹੀਂ ਰਹਿ ਗਿਆ, ਵਿਦੇਸ਼ ਹੁਣ ਉਹ ਨਹੀਂ ਰਹਿ ਗਿਆ। ਚਾਹੇ ਵਿਦੇਸ਼ ਮੈਂ ਕਹਿ ਰਿਹਾ England, America, Canada, New Zealand, Australia, ਇਹ ਜਿਹੜੇ ਮੇਨ ਸਟਰੀਮ ਦੇ ਸਾਡੇ ਮੇਜਰ ਕੰਟਰੀਜ਼ ਆ ਜਿੱਥੇ ਮੈਜੋਰਿਟੀ ਲੋਕ ਆਉਂਦੇ ਆ। ਜੇ ਅਸੀਂ ਅਰਬ ਕੰਟਰੀਜ਼ ਦੀ ਗੱਲ ਕਰੀਏ ਤਾਂ ਉੱਧਰ ਜ਼ਿਆਦਾ ਲੇਬਰ ਕਲਾਸ ਵਾਲੇ ਲੋਕ ਜਾਂਦੇ ਆ ਉੱਥੇ ਵੀ, ਪਰ ਅੱਜ ਕੱਲ੍ਹ ਪੰਜਾਬੀਆਂ ਨੇ ਮੱਲਾਂ ਪਾ ਰਹੀਆਂ। ਪਰ ਮੈਂ ਮੇਨ ਪੁਆਇੰਟ 'ਤੇ ਰਹਿਣਾ ਵੀ ਹੁਣ ਅਮਰੀਕਾ ਜਾਂ ਕੈਨੇਡਾ ਦੇ ਵਿੱਚ ਆਉਣਾ ਹੁਣ ਉਹ ਗੱਲਾਂ ਨਹੀਂ ਰਹਿ ਗਈਆਂ। ਜੇ ਤੁਸੀਂ ਆਉਣਾ, ਆਪਦੀ ਅੱਛੀ ਇੱਕ ਐਜੂਕੇਸ਼ਨ ਲੈ ਕੇ ਆਓ। ਜੇ ਉੱਥੇ ਐਜੂਕੇਸ਼ਨ ਨਹੀਂ ਲਈ, ਆਪਦੇ ਆਪ ਨੂੰ ਐਲੀਜੀਬਲ ਕਰੋ, H1B visa, ਉਹਦੀਆਂ ਸ਼ਰਤਾਂ ਪੂਰੀਆਂ ਕਰੋ, ਤੁਸੀਂ ਉਹਦੇ ਥਰੂ ਆ ਸਕਦੇ ਹੋ। ਜੇ ਅਮਰੀਕਾ ਆਉਣ ਦੀ ਗੱਲ ਕਰੀਏ, STUDYVISA ਲੈ ਕੇ ਤੁਸੀਂ ਆ ਸਕਦੇ ਹੋ, ਕੋਈ ਫੈਮਿਲੀ ਸਪਾਂਸਰਸ਼ਿਪ ਵਾਲਾ ਕੋਈ ਪਲਾਨ ਬਣਦਾ ਉਵੇਂ ਆ ਜਾਓ। ਜਿਹੜੇ ਤੁਸੀਂ ਗਲਤ ਤਰੀਕੇ ਦੇ ਵਿੱਚ ਫਸ ਜਾਂਦੇ ਹੋ ਜਾਂ ਜਦੋਂ ਵੀਜ਼ਾ ਮੁੱਕ ਗਿਆ ਓਵਰਸਟੇ 'ਚ ਪੈ ਗਏ ਜਾਂ ਗੈਰ ਕਾਨੂੰਨੀ ਕੰਮ 'ਚ ਆ ਗਏ, ਉਦੋਂ ਤੁਹਾਡਾ ਡੈਪੋਟੇਸ਼ਨ ਦਾ ਜਿਹੜਾ ਖਤਰਾ ਵੱਧ ਜਾਂਦਾ। ਤੇ ਇਹ ਕੇਸ ਸਾਨੂੰ ਇਹੀ ਸਿਖਾਉਂਦਾ ਵੀ ਅਮਰੀਕਾ ਦੇ ਵਿੱਚ ਸੱਜਣੋ ਕੁਝ ਵੀ ਹੋ ਸਕਦਾ। ਟਰਾਈ ਕਰੋ, ਸਾਵਧਾਨ ਰਹੋ, ਲੀਗਲ ਰਹੋ, ਤੁਸੀਂ ਕਿਸੇ ਗਲਤ ਕੰਮ ਦੇ ਵਿੱਚ ਇਨਵੋਲਵ ਨਾ ਹੋਵੋ, ਕਿਉਂਕਿ ਨਹੀਂ ਫਿਰ ਤੁਸੀਂ ਅਗਲੀ ਬਬਲੀ ਬਣ ਸਕਦੇ ਹੋ। ਪਹਿਲਾਂ ਵੀ ਸਾਡੇ ਇੱਕ ਭੈਣ ਜੀ ਸੀ, ਸ਼ਾਇਦ ਉਹਨਾਂ ਦਾ ਨਾਮ ਬਲਬੀਰ ਕੌਰ ਸੀ। ਉਦੋਂ ਥੋੜ੍ਹਾ ਜਿਹਾ ਮੈਂ ਜੇ ਫੈਬਰੂਅਰੀ ਮਾਰਚ ਦੇ ਵਿੱਚ ਜਾਵਾਂ ਤਾਂ ਕਿਵੇਂ ਦੇਖੋ ਹੱਥ ਪੈਰ ਬੰਨ੍ਹ ਕੇ ਜਹਾਜ਼ ਭਰ ਕੇ ਸਾਡੇ ਅੰਮ੍ਰਿਤਸਰ ਏਅਰਪੋਰਟ 'ਤੇ ਜਦੋਂ ਉਤਾਰਿਆ ਤਾਂ ਸਾਡੇ ਸਾਰਿਆਂ ਦੇ ਸ਼ਰਮ ਨਾਲ ਸਿਰ ਝੁਕਦੇ ਸੀ। ਪਰ ਕਿਤੇ ਨਾ ਕਿਤੇ ਅਸੀਂ ਸਰਕਾਰਾਂ ਨੂੰ ਉੱਥੋਂ ਦੀਆਂ ਨੂੰ ਵੀ ਬੇਨਤੀ ਕਰਨਾ ਚਾਹਾਂਗੇ ਕਿ ਸਾਡੀ ਨੌਜਵਾਨੀ ਜਿਹੜੀ ਵਿਦੇਸ਼ਾਂ ਦੇ ਵਿੱਚ ਆ ਰਹੀ ਹੈ, ਐਡਾ ਵੱਡੇ ਲੈਵਲ 'ਤੇ ਬ੍ਰੇਨ ਡਰੇਨ ਹੋ ਰਿਹਾ, ਤੁਸੀਂ ਉਹਨਾਂ ਨੇ ਵੀ ਸੱਜਣੋਂ ਝਾਤ ਮਾਰੋ ਤੇ ਇਹ ਸਾਡੇ ਲਈ ਇੱਕ ਗੰਭੀਰ ਵਿਸ਼ਾ। ਪਰ ਫਿਰ ਵੀ ਜਿਹੜੇ ਡਿਪੋਰਟ ਹੋ ਰਹੇ ਨੇ, ਜਿਹੜੇ ਗਲਤ ਤਰੀਕਿਆਂ ਨਾਲ ਇਹਨਾਂ ਵਿਦੇਸ਼ਾਂ ਦੇ ਵਿੱਚ ਆ ਰਹੇ ਨੇ, ਤੁਸੀਂ ਜਿੰਨਾ ਆਪਦਾ ਬਚਾਅ ਆਪ ਕਰ ਸਕਦੇ ਹੋ, ਤੁਹਾਡਾ ਬਚਾਅ ਕੋਈ ਨਹੀਂ ਕਰ ਸਕਦਾ। ਜਦੋਂ ਤੁਸੀਂ ਗਏ ਵਕੀਲ ਦੇ ਡਿੱਕੇ ਚੜ੍ਹ ਗਏ, ਤੁਸੀਂ ਪਹਿਲਾਂ ਵਕੀਲ ਤੋਂ ਡਰਨਾ, ਫਿਰ ਤੁਹਾਡੀ ਜੇਬ ਨੇ ਪੈਸੇ ਲਾਉਣ ਤੋਂ ਡਰਨਾ ਤੇ ਤੁਹਾਡਾ ਪਰਿਵਾਰ ਉੱਜੜ ਜਾਂਦਾ। ਸੋ ਸਾਡੀ ਬੇਨਤੀ ਹੈ ਤੁਹਾਨੂੰ ਕਿ ਬੱਬਲੀ ਕੌਰ ਭੈਣ ਜੀ ਜਿਹੜੇ ਕਿ ਆਪਣੇ ਬਾਇਓਮੈਟ੍ਰਿਕਸ ਦੇਣ ਗਏ ਸੀ, 1 ਦਸੰਬਰ 2025 ਨੂੰ ਇਹਨਾਂ ਦੀ ਤਰੀਕ ਸੀ ਕਿ ਗ੍ਰੀਨ ਕਾਰਡ ਇਹਨਾਂ ਨੂੰ ਮਿਲਣਾ ਸੀ, ਤੇ ਆਖਰੀ ਸਟੈਪ ਤੇ ਜਾ ਕੇ ਇਹਨਾਂ ਦੇ ਲੁੱਡੋ ਵਾਲੇ ਸੱਪ ਨੇ ਡੰਗ ਮਾਰਿਆ ਤੇ ਇਹਨਾਂ ਨੂੰ ਫੜ ਲਿਆ ਗਿਆ। ਕੋਈ ਕ੍ਰਾਈਮ ਨਹੀਂ, ਕਦੇ ਜੇਲ੍ਹ ਨਹੀਂ, ਕੁਛ ਨਹੀਂ ਹੋਇਆ, ਪਰ ਹੁਣ ਪਰਿਵਾਰ ਦੇ ਨਾਲ ਏਡੀ ਘਟਨਾ ਵਾਪਰ ਗਈ। ਪਰ ਕੁਝ ਲੋਕ ਇਸ ਘਟਨਾ ਨੂੰ ਐਂ ਵੀ ਦੇਖ ਰਹੇ ਆ ਵੀ ਇਹ ਸਾਡੇ ਪੰਜਾਬੀ ਲੋਕਾਂ ਨਾਲ, ਇਹ ਭਾਰਤੀ ਲੋਕਾਂ ਨਾਲ ਧੱਕਾ ਹੋ ਰਿਹਾ। ਉਹਨਾਂ ਨੂੰ ਮੈਂ ਇੰਨਾ ਕੁ ਕਹਿਣਾ ਚਾਹੁੰਦਾ ਕਿ ਕਦੇ ਜਿਹੜੀਆਂ ਆਈਸ ਦੀ ਜਾਂ ਜਿਹੜੀਆਂ ਬਾਰਡਰ ਪੈਟਰੋਲਿੰਗ ਏਜੰਸੀਜ਼ ਨੇ ਉਹਨਾਂ ਦੀਆਂ ਵੈਬਸਾਈਟਾਂ, ਉਹਨਾਂ ਦੇ ਸੋਸ਼ਲ ਮੀਡੀਆ ਪੇਜ ਜਾ ਕੇ ਚੈੱਕ ਕਰਕੇ ਦੇਖੋ, ਅਮਰੀਕਾ ਤੋਂ ਹਰ ਦਿਨ ਕਿੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਆ ਜਿਹੜੇ ਉਹ ਡਿਪੋਰਟ ਕੀਤੇ ਜਾ ਰਹੇ ਨੇ। ਇਹ ਕਹਾਣੀ ਇਕੱਲੇ ਬੱਬਲੀ ਕੌਰ ਦੀ ਨਹੀਂ, ਇਹ ਕਹਾਣੀ ਹਰ ਇੱਕ ਇਲੀਗਲ ਰਹਿੰਦੇ ਵਿਅਕਤੀ ਦੀ ਹੈ ਜਿਹੜਾ ਕਿ ਆਪਣੀ ਜ਼ਿੰਦਗੀ ਨੂੰ ਜੋਖਮ ਦੇ ਵਿੱਚ ਪਾ ਕੇ ਇੱਥੇ ਰਹਿ ਰਿਹਾ।
ਤੁਹਾਡੇ ਕੋਲੇ ਕੋਈ ਸਲਾਹ ਹੋਵੇ, ਸੁਝਾਅ ਹੋਵੇ, ਸਾਨੂੰ ਜ਼ਰੂਰ ਤੁਸੀਂ WhatsApp message ਦੇ ਜ਼ਰੀਏ 437 771 1313 ਤੇ ਦੱਸ ਸਕਦੇ ਹੋ ਤੇ ਜਾਂ ਫਿਰ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ ਜੀ ਡਾਇਰੈਕਟਲੀ 437 771 1313 ਤੇ। ਤੇ ਇਸ ਤੋਂ ਇਲਾਵਾ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਆ ਕਰੋ ਕਿ ਤੁਸੀਂ ਇਹ ਕਹਾਣੀ ਤੋਂ ਕੀ ਸਿੱਖਿਆ ਜਾਂ ਤੁਸੀਂ ਇਹ ਮੰਨਦੇ ਹੋ ਕਿ ਜੋ ਹੋਇਆ ਇਹ ਸਹੀ ਹੋਇਆ ਜਾਂ ਗਲਤ ਹੋਇਆ। ਤੁਹਾਡੇ ਤੋਂ ਸਾਨੂੰ ਇਹੀ ਉਮੀਦ ਆ ਕਿ ਤੁਸੀਂ ਕਿਸੇ ਗਲਤ ਕਾਰਵਾਈ ਦਾ, ਗਲਤ ਐਕਟੀਵਿਟੀ ਦਾ ਹਿੱਸਾ ਨਹੀਂ ਬਣੋਗੇ। ਅਸੀਂ ਵਾਪਸ ਆ ਰਹੇ ਹਾਂ ਜੀ।